ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੌਰਵ ਮੋਂਗਾ ਹੈ, ਮੰਡੀ ਸੁਪਰਵਾਈਜ਼ਰ, ਮਾਰਕੀਟ ਕਮੇਟੀ ਅਰਨੀਵਾਲਾ।
ਕੀ ਗੱਲ ਕੀ ਹੋਈ ਹੈ ਤੁਸੀਂ ਹੁਣ ਤੱਕ ਹਸਪਤਾਲ?
ਗੱਲ ਇਹ ਹੋਇਆ ਜੀ, ਪਿਛਲੇ 2 ਦਿਨਾਂ ਤੋਂ, ਕੱਲ ਤੋਂ ਲਗਾਤਾਰ ਮੈਨੂੰ ਯਾਰਡਾਂ ਵਿੱਚ ਬੋਲੀ ਨਾ ਕਰਨ ਲਈ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀਗਾ ਚੇਅਰਮੈਨ ਸਾਹਿਬ ਕੁਲਦੀਪ ਸਿੰਘ ਜੀ ਦੁਆਰਾ। ਉਸ ਉਪਰੰਤ ਮੈਂ ਇੰਸਪੈਕਟਰ ਨੂੰ, ਗਗਨ ਗਾਂਧੀ ਜੀ ਨੂੰ ਰੋਕਿਆ ਸੀਗਾ, ਮਨੋਜ ਜੀ ਨੂੰ ਵੀ ਰੋਕਿਆ ਸੀ ਵੀ ਬੋਲੀ ਆਪਾਂ ਨਹੀਂ ਕਰਾਣੀ ਗੀ। ਲੇਕਿਨ ਉਹ ਵਾਰ-ਵਾਰ ਉਹਨਾਂ ਦੁਆਰਾ ਕਿ ਜੋ ਮਨੋਜ ਜੀ ਨੇ ਤਾਂ ਮਨਾ ਕਰਤਾ ਕਿ ਬੋਲੀ ਨਹੀਂ ਹੋਏਗੀ, ਚਲੋ ਜਦੋਂ ਤੁਸੀਂ ਕਹੋਗੇ ਉਦੋਂ ਬੋਲੀ ਹੋ ਜਾਏਗੀ। ਲੇਕਿਨ ਗਗਨ ਜੀ ਕਹਿ ਰਹੇ ਸੀ ਕਿ ਵੀ ਡੀਐਫਐਸਸੀ ਸਾਹਿਬ ਦੀ ਮੈਨੂੰ ਜਾਂ ਤਾਂ ਫੋਨ ਕਰਵਾਓ, ਅਦਰਵਾਈਜ਼ ਮੈਂ ਇਸ ਤਰ੍ਹਾਂ ਬੋਲੀ ਰੋਕ ਨਹੀਂ ਸਕਦਾ ਗਾ, ਜੋ ਮੇਰੇ ਆਧਾਰ ਖੇਤਰ 'ਚ ਨਹੀਂ ਆਉਂਦਾ। ਜਿਸ ਕਾਰਨ ਬੋਲੀ ਕਰਵਾਈ ਗਈ ਯਾਰਡਾਂ ਦੀ। ਉਸ ਕਾਰਨ ਕਿ ਹਾਂ ਤੁਸੀਂ ਬੋਲੀ ਕਿਉਂ ਕੀਤੀ, ਇਸ ਕਾਰਨ ਮੈਨੂੰ ਅੱਜ ਚੇਅਰਮੈਨ ਸਾਹਿਬ ਦੁਆਰਾ ਦਫ਼ਤਰ 12 ਵਜੇ ਸੱਦਿਆ ਗਿਆ ਸੀ। 12 ਵਜੇ ਮੈਂ ਪਹੁੰਚਿਆ ਤਾਂ ਉਹ ਕਹਿ ਰਹੇ ਕਿ ਮੈਂ ਥੋੜਾ ਬਿਜ਼ੀ ਹਾਂ, ਉਹਨਾਂ ਦੇ ਕਿਸੇ ਫਰੈਂਡ ਨੇ ਫੋਨ ਚੱਕਿਆ ਤੇ ਉਹ ਕਹਿ ਰਹੇ ਕਿ ਤੁਸੀਂ ਘੰਟੇ ਬਾਅਦ ਆਏ ਜੀ। ਮੈਂ 1 ਵਜੇ ਉੱਥੇ ਦਫ਼ਤਰ ਪਹੁੰਚਿਆ। 1 ਵਜੇ ਤੋਂ ਬਾਅਦ ਇਹ ਕੁਲਦੀਪ ਸਿੰਘ ਜੀ, ਉਹਨਾਂ ਦਾ ਇੱਕ ਦੋਸਤ ਤੇ ਇੱਕ ਜਗਸੀਰ ਸਿੰਘ ਢਿੱਲੋਂ ਆਪਣੇ ਕੱਟਿਆਂ ਵਾਲੀ ਤੋਂ, ਇਹਨਾਂ ਤਿੰਨਾਂ ਨੇ ਮੈਨੂੰ ਬਹੁਤ ਕੁੱਟਿਆ, ਹੱਦੋਂ ਵੱਧ ਡੰਡੇ ਨਾਲ ਕੁੱਟਿਆ। ਮੇਰੇ ਮਤਲਬ ਆਹ ਉਂਗਲੀ ਤੋੜਤੀ ਮੇਰੀ, ਇੰਨਾ ਜ਼ਿਆਦਾ ਮੇਰੇ ਪਿੱਛੇ ਲਾਸਾਂ ਪਾਈਆਂ, ਬਹੁਤ ਕੁੱਟਿਆ, ਇਧਰੋਂ ਧੌਣ ਤੋਂ ਪਕੜ ਲਿਆ, ਪਿੱਛੇ ਪਤਾ ਹੀ ਨਹੀਂ ਕੀ ਕੁਝ ਮਾਰਿਆ ਮੇਰੇ। ਐਨੇ ਮਤਲਬ ਡੰਡੇ, ਇਹਨਾਂ ਦੇ ਕੋਲ ਇੱਕ ਡੰਡਾ ਸੀ, ਉਹਦੇ ਨਾਲ ਕਹਿੰਦੇ ਜੀ ਤੈਨੂੰ ਹਾਲੇ ਤਾਂ ਘੱਟ ਸਰਵਿਸ ਦਿੱਤੀ ਹੈ, ਤੈਨੂੰ ਅੱਗੇ ਹੋਰ ਇਸ ਤੋਂ ਵੀ ਜ਼ਿਆਦਾ ਦੇਵਾਂਗੇ, ਤੂੰ ਸਾਰੀ ਉਮਰ ਯਾਦ ਰੱਖੇਗਾ। ਇੱਥੇ ਤੱਕ ਦੀਆਂ ਮੈਨੂੰ ਧਮਕੀਆਂ ਦਿੱਤੀਆਂ ਹੈਗੀਆਂ। ਦੱਸੋ ਜੀ, ਮੇਰੇ ਕੀ ਕਸੂਰ ਹੈ? ਮੈਂ ਬੋਲੀ ਕਰਾਤੀ। ਯਾਰ ਮੇਰੀ ਬਦਲੀ ਕਰ ਦਿਓ, ਮੈਂ ਨਹੀਂ ਰਹਿਣਾ ਚਾਹੁੰਦਾ ਅਰਨੀ ਵਾਲੇ ਵਿੱਚ।
ਜੀ। ਫਿਰ ਤੁਹਾਨੂੰ ਲੈ ਕੇ ਕੌਣ ਆਇਆ ਜੀ ਇੱਥੇ ਫਾਜ਼ਿਲਕਾ?
ਮੈਨੂੰ ਸੋਨੂ ਖਾਲਸਾ ਹੀ ਲੈ ਕੇ ਆਏ।
ਅੱਛਾ, ਇਹ ਹੁਣ ਕੀ ਡਾਕਟਰ ਕੀ ਕਹਿੰਦੇ ਨੇ?
ਡਾਕਟਰ ਕਹਿ ਰਹੇ ਕਿ ਹੈ ਸੱਟਾਂ ਹੈ, ਉਹ ਦੇਖ ਰਿਹਾ ਪਿੱਛੇ ਸੱਟਾਂ ਵੱਜੀਆਂ ਜ਼ਿਆਦਾ, ਇੱਕ ਹੱਥ ਤੇ ਵੱਜੀ ਹੈ। ਹੁਣ ਦੇਖੋ ਕੀ ਕਹਿੰਦੇ ਕੀ ਨਹੀਂ ਕਹਿੰਦੇ, ਬਟ ਮੇਰੇ ਬਹੁਤ ਜ਼ਿਆਦਾ ਪੇਨ ਹੈਗੀ ਹੈ, ਪਰ ਮੈਂ ਕੰਮ ਕਰਦਾ ਵੀ ਛਿੱਤਰ ਖਾਈ ਹੈ ਨਾ, ਮੇਰਾ ਕਸੂਰ ਹੈ ਬਸ।
ਤੁਸੀਂ ਫਿਰ ਕੋਈ ਆਪਦੇ ਮਹਿਕਮੇ ਦੇ ਕੋਈ ਅਧਿਕਾਰੀਆਂ ਨੂੰ ਕੋਈ ਜਾਣਕਾਰੀ ਦਿੱਤੀ ਹੈ ਇਸ ਬਾਰੇ?
ਮੈਂ ਆਪਣੇ ਡੀਐਮਓ ਸਾਹਿਬ ਸਲੋਜ ਜੀ ਨੂੰ, ਬਿਸ਼ਨੋਈ ਜੀ ਨੂੰ, ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਜੀ। ਉਹ ਸਾਡੇ ਸੈਕਟਰੀ ਸਾਹਿਬ ਹਲੇ ਉਹਨਾਂ ਨੇ ਜੁਆਇਨ ਕੀਤਾ ਸੀਗਾ, ਲੇਕਿਨ ਉਹ ਮੌਜੂਦ ਨਹੀਂ ਸੀ, ਤਾਂ ਕਰਕੇ ਉਹਨਾਂ ਨੂੰ ਨਹੀਂ ਦਿੱਤੀ ਗਈ। ਲੇਕਿਨ ਮੇਰੇ ਨਾਲ ਜੋ ਮੇਰੇ ਸਾਥ ਦੇਣ ਵਾਲੇ ਮੇਰੇ ਮੰਡੀ ਸੁਪਰਵਾਈਜ਼ਰ ਮੇਰਾ ਭਰਾ ਰਜੇਸ਼ ਕੁਮਾਰ, ਉਹਨਾਂ ਨੂੰ ਮੈਂ ਉਹ ਇਮੀਡੀਏਟ ਇਤਲਾਹ ਦਿੱਤੀ ਸੀ ਕਿ ਮੇਰੇ ਨਾਲ ਬਹੁਤ ਧੱਕਾ ਹੋ ਰਿਹਾ। ਮੈਂ ਪਿਛਲੇ 2 ਦਿਨਾਂ ਤੋਂ ਹੱਦੋਂ ਵੱਧ ਪਰੇਸ਼ਾਨ ਹਾਂ ਜੀ। ਅਸੀਂ ਸਰਕਾਰ ਦਾ ਕੰਮ ਕਰੀਏ ਕਿ ਇਹਦੇ ਗੋਲੇ ਲੱਗੇ ਆ ਜੀ। ਮੇਰੀ ਬਦਲੀ ਕਰ ਦਿਓ ਜੀ, ਮੈਂ ਨਹੀਂ ਰਹਿਣਾ ਚਾਹੁੰਦਾ ਇੱਥੇ।
ਕਿੱਥੇ ਬੁਲਾ ਕੇ ਕੁੱਟਿਆ ਤੁਹਾਨੂੰ ਜੀ?
ਮੈਨੂੰ ਦਫ਼ਤਰ ਅਰਨੀ ਵਾਲੇ ਦੇ ਵਿੱਚ, ਕਮੇਟੀ ਦੇ ਵਿੱਚ ਕੁੱਟਿਆ ਯਾਰ।
ਤੇ ਸਟਾਫ ਨਹੀਂ ਸੀਗਾ ਹੋਰ ਉੱਥੇ ਕੋਈ?
ਸਟਾਫ ਉੱਥੇ ਕੋਈ ਨਹੀਂ ਹੈਗਾ ਸੀਗਾ ਜੀ। ਸੰਡੇ ਸੀਗਾ ਅੱਜ, ਸੰਡੇ ਵਾਲੇ ਸਟਾਫ ਆਉਣ ਵਾਲਾ ਸੀਗਾ ਦੁਪਹਿਰ ਨੂੰ 1 ਵਜੇ।
ਸ਼ਾਇਦ ਕੋਈ ਖਾਣਾ ਖਾਣ ਗਏ, ਇੱਕ ਕੰਮ ਵਾਲੀ ਸੀਗੀ, ਉਹਨੂੰ ਬਾਹਰ ਬਿਠਾ ਦਿੱਤਾ। ਮੈਨੂੰ ਕਮਰਾ ਬੰਦ ਕਰਕੇ ਬਾਹਰ ਦੋ ਆੜ੍ਹਤੀ ਵੀ ਸ਼ਾਇਦ ਬੈਠੇ ਸੀਗੇ, ਲੇਕਿਨ ਬਹੁਤ ਕੁੱਟਿਆ, ਹੱਦੋਂ ਵੱਧ ਕੁੱਟਿਆ ਇਹਨਾਂ ਨੇ। ਵੀ ਮੇਰਾ ਕਸੂਰ ਕੀ ਹੈ, ਦੱਸੋ?
ਪੁਲਿਸ ਨੂੰ ਕੋਈ ਸੂਚਨਾ ਦਿੱਤੀ ਤੁਸੀਂ ਹੁਣ?
ਹਾਲੇ ਤੱਕ ਨਹੀਂ ਦਿੱਤੀ, ਬਟ ਮੇਰੀ ਬੇਨਤੀ ਹੈ, ਮੇਰੇ ਸੱਟ ਜ਼ਿਆਦਾ ਸੀਗੀ, ਮੈਂ ਕਰਦਾ ਕੀ, ਮੇਰੇ ਡਾਇਲ ਕਰਨ ਦੇ ਵਿੱਚ ਦਿੱਕਤ ਆ ਰਹੀ ਹੈ।
ਜੀ, ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਜੀ ਮੇਰੀ ਬਦਲੀ ਕਰ ਦਿਓ ਜੀ, ਜਾਂ ਉਹਨਾਂ ਨੂੰ ਬਦਲ ਦਿਓ ਜਾਂ ਮੇਰੀ ਬਦਲੀ ਕਰ ਦਿਓ ਜੀ, ਮੈਂ ਨਹੀਂ ਰਹਿ ਸਕਦਾ ਗਾ।
ਗੌਰਵ ਮੋਂਗਾ ਜੀ ਨਾਮ ਹੈਗਾ ਤੇ ਗੌਰਮੈਂਟ EMPLOYE ਹੈਗੇ ਨੇ, ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਦੱਸ ਰਹੇ ਸੀ ਤੇ ਇਹਨਾਂ ਦੇ ਕੁੱਟਮਾਰ ਕੀਤੀ ਹੈ ਤੇ ਆਪਾਂ ਇੰਜੈਕਸ਼ਨ ਵਗੈਰਾ ਇੱਕ ਵਾਰੀ ਲਗਾਤਾ ਤੇ ਐਕਸਰੇ ਕਰਵਾਉਣ ਨੂੰ ਕਿਹਾ ਇਹਨਾਂ ਨੂੰ।
ਜੀ, ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਜੀ?
ਇਹਨਾਂ ਦੇ ਹੈਗੀਆਂ ਚਾਰ ਪੰਜ ਸੱਟਾਂ ਆਈਆਂ ਜੀ।
ਅੱਛਾ ਜੀ, ਅੱਗੇ ਕਾਰਵਾਈ ਵਾਸਤੇ ਭੇਜਤੇ ਜੀ?
ਹਾਂਜੀ ਜੀ, ਆ MLR ਆਪਾਂ ਕਰਵਾ ਕੇ ਭੇਜ ਦਾਂਗੇ ਅਰਨੀ ਵਾਲੇ ਥਾਣੇ 'ਚ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਇੱਕ ਗੌਰਵ ਹੈ, ਮਾਰਕੀਟ ਕਮੇਟੀ 'ਚ ਜਿਹੜਾ ਸੁਪਰਵਾਈਜ਼ਰ ਲੱਗਿਆ, ਤੇ ਇਹਨਾਂ ਦਾ ਕੋਈ ਕੁਲਦੀਪ ਚੇਅਰਮੈਨ ਮਾਰਕੀਟ ਕਮੇਟੀ ਦਾ, ਤੇ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਇਹ ਦਾਖਲ ਹੋਇਆ। ਤੇ ਅਸੀਂ ਇਹਦਾ MLR ਕੱਟੀ, ਉਹਦੇ ਮੁਤਾਬਕ ਜੋ ਵੀ ਇਹ ਬਿਆਨ ਲਿਖਾਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏ। ਉਹ ਅੱਗੇ ਜੋ ਤਫਤੀਸ਼ ਵਿੱਚ ਆਏ, ਜੋ ਬਿਆਨ ਲਿਖਾਏਗਾ, ਉਸ ਮੁਤਾਬਕ ਵੀ ਤਫਤੀਸ਼ ਕੀਤੀ ਜਾਏਗੀ। ਹਾਂਜੀ, ਹਾਂਜੀ, ਇਹਨਾਂ ਨੇ ਇਹੀ ਦੱਸਿਆ ਵੀ ਮੈਨੂੰ ਬੁਲਾਇਆ ਸੀ ਇਹਨਾਂ ਨੇ ਦਫ਼ਤਰ ਵਿੱਚ ਤੇ ਉੱਥੇ ਮੇਰੀ ਕੁੱਟਮਾਰ ਕੀਤੀ। ਅਸੀਂ ਇਹਦਾ ਕਰ ਰਹੇ ਹਾਂ, ਡਾਕਟਰ ਸਾਹਿਬ ਜਿਹੜੀ MLR ਕੱਟ ਕੇ ਸਾਨੂੰ ਦਿੰਦੇ ਨੇ, ਉਸ ਮੁਤਾਬਕ ਅਸੀਂ ਬਿਆਨ ਲਿਖ ਕੇ ਤੇ ਕਾਰਵਾਈ ਕਰਾਂਗੇ।